ਗੁਰੂ ਨਗਰੀ ਸ੍ਰੀ ਹਰਮੰਦਰ ਸਾਹਿਬ ਵਿਖੇ ਗੁਰੂ ਚਰਨਾਂ ਵਿੱਚ ਨਤਮਸਤਕ ਸੀਸ ਝੁਕਾਉਣ ਆਇਆ ਹਾਂ। ਮੈਂ ਇਹ ਦੱਸਣਾ ਚਾਹੁੰਦਾ, ਸੰਦੇਸ਼ਾ ਮੇਰਾ ਇਹ ਹੈ ਕਿ ਹਮੇਸ਼ਾ ਜਨ ਕਲਿਆਣ ਲਈ ਕੰਮ ਕਰਨਾ ਚਾਹੀਦਾ ਹੈ, ਲੋਕ ਹਿੱਤ ਲਈ ਕੰਮ ਕਰਨਾ ਚਾਹੀਦਾ ਆ। ਜਦੋਂ ਵੀ ਮੈਂ ਇੱਥੇ ਨਮਨ ਨਮਨ ਕੀਤਾ, ਸੀਸ ਝੁਕਾਇਆ, ਤੇ ਮੇਰੇ ਗੁਰੂ ਰਾਮਦਾਸ ਜੀ ਨੇ ਇਸ ਗਰੀਬ ਦੀ ਝੋਲੀ ਭਰੀ ਹੈ। ਗੁਰੂ ਘਰ ਬਾਰੇ ਸੋਚ ਲਿਆ, ਸ਼੍ਰੀ ਹਰਮੰਦਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਸੋਚ ਲਿਆ, ਤੁਹਾਡੇ ਮਨ 'ਚ ਤੁਸੀਂ ਜਾਣਾ ਆ, ਤੁਹਾਡੇ ਉਸ ਟਾਈਮ ਹੀ ਮਨ 'ਚ ਸ਼ਾਂਤੀ ਆਣੀ ਸਟਾਰਟ ਹੋ ਜਾਂਦੀ ਹੈ। ਜਦੋਂ ਤੁਸੀਂ ਗੁਰੂ ਘਰ ਪਹੁੰਚ ਗਏ, ਤੁਹਾਡੇ ਸਾਰੇ ਕਸ਼ਟ ਦੂਰ ਹੋ ਗਏ, ਤੁਹਾਡੀਆਂ ਸਾਰੀਆਂ ਚਿੰਤਾ ਦੂਰ ਹੋ ਗਈਆਂ। ਮੈਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Aman Mittal, director I H R C International Human Right Commission, ਗੁਰੂ ਨਗਰੀ ਸ੍ਰੀ ਹਰਮੰਦਰ ਸਾਹਿਬ ਵਿਖੇ ਗੁਰੂ ਚਰਨਾਂ ਵਿੱਚ ਨਤਮਸਤਕ ਸੀਸ ਝੁਕਾਉਣ ਆਇਆ ਹਾਂ। ਕੱਲ ਗੁਰਪੁਰਬ ਬਹੁਤ ਵੱਡਾ ਦਿਨ ਸੀਗਾ, ਅਸੀਂ ਕੱਲ ਵੀ ਦਰਸ਼ਨ ਕੀਤੇ, ਅੱਜ ਵੀ ਦਰਸ਼ਨ ਲਈ, ਬਾਬਾ ਜੀ ਦੇ ਦਰਸ਼ਨਾਂ ਵਾਸਤੇ, ਬਾਬਾ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਣ ਲਈ, ਸੀਸ ਝੁਕਾਉਣ ਵਾਸਤੇ ਮੈਂ ਤੇ ਮੇਰੀ ਟੀਮ ਦੇ ਸਦੱਸ, ਜਿਹੜੇ retired assistant commissioner corporation Sardar Bhullar ਸਾਹਿਬ, ਇਹ ਜਿਹੜੇ ਕਿ amritsar ਰਿਟਾਇਰਡ ਹੋਏ ਨੇ, ਨਾਲ ਆਏ ਨੇ। ਮੈਂ ਇਹ ਦੱਸਣਾ ਚਾਹੁੰਦਾ, ਸੰਦੇਸ਼ਾ ਮੇਰਾ ਇਹ ਹੈ ਕਿ ਹਮੇਸ਼ਾ ਜਨ ਕਲਿਆਣ ਲਈ ਕੰਮ ਕਰਨਾ ਚਾਹੀਦਾ ਹੈ, ਲੋਕ ਹਿੱਤ ਲਈ ਕੰਮ ਕਰਨਾ ਚਾਹੀਦਾ ਆ ਔਰ ਗੁਰੂ ਨਗਰੀ ਵਿੱਚ ਆ ਕੇ ਗੁਰੂ ਘਰ ਸੀਸ ਝੁਕਾਉਣਾ ਚਾਹੀਦਾ ਆ। ਸੀਸ ਝੁਕਾਉਣ ਦੇ ਨਾਲ ਤੁਹਾਡੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਜਦੋਂ ਵੀ ਮੈਂ ਇੱਥੇ ਨਮਨ ਨਮਨ ਕੀਤਾ, ਸੀਸ ਝੁਕਾਇਆ, ਤੇ ਮੇਰੇ ਗੁਰੂ ਰਾਮਦਾਸ ਜੀ ਨੇ ਇਸ ਗਰੀਬ ਦੀ ਝੋਲੀ ਭਰੀ ਹੈ। ਮੈਂ ਤਾਂ ਫਰਿਆਦ ਕੀਤੀ, ਉਹਨਾਂ ਨੇ ਮੇਰੀ ਝੋਲੀ ਭਰੀ ਹੈ। ਮੈਂ ਇਸ ਕਾਰਨ ਸਾਰੇ ਸਾਥੀਆਂ ਨੂੰ ਨਿਵੇਦਨ ਕਰਦਾ ਹਾਂ, ਹਮੇਸ਼ਾ ਆਪਣੇ ਮਾਪੇ ਦਾ ਸਹਿਯੋਗ ਦਿਓ, ਮਾਪੇ ਦੀ ਆਗਿਆ ਦਾ ਪਾਲਨ ਕਰੋ, ਵੱਡੇ ਬਜ਼ੁਰਗਾਂ ਦੀ ਪਾਲਨ ਕਰੋ, ਗੁਰੂ ਘਰ ਨਾਲ ਜੁੜੋ, ਗੁਰਦੁਆਰਾ ਜਾਓ, ਗੁਰੂ ਘਰ ਨਾਲ ਜੁੜੋ, ਧਾਰਮਿਕ ਸੰਦੇਸ਼ਾਂ ਤੇ ਧਰਮ ਦੇ ਨਾਲ ਜੁੜ ਕੇ ਲੋਕ ਹਿੱਤ ਲਈ ਕੰਮ ਕਰਨੇ ਚਾਹੀਦੇ ਹੈ। ਤੇ I H R C ਦੇ ਡਾਇਰੈਕਟਰ ਹੋਣ ਦੇ ਨਾਤੇ ਤੇ ਅਸੀਂ ਸੋਸ਼ਲ ਤੇ ਸਮਾਜ ਸੇਵਾ ਲਈ ਬਹੁਤ ਕੰਮ ਕਰੀਦਾ ਆ। ਸਕੂਲ, ਕਾਲਜ, ਯੂਨੀਵਰਸਿਟੀ ਸੈਮੀਨਾਰ ਲਾਈਦੇ ਨੇ। ਸਾਡੇ ਵਰਕਿੰਗ ਪ੍ਰੈਜ਼ੀਡੈਂਟ ਡਾਕਟਰ ਅਰਸ਼ਦ ਮੁਹੰਮਦ ਜੀ, ਰਾਮ ਛਾਬੜਾ ਜੀ ਲੀਗਲ ਐਡਵਾਈਜ਼ਰ ਐਡਵੋਕੇਟ, ਇੱਥੋਂ ਰਵੀ ਮਹਾਜਨ ਜੀ amritsar ਤੋਂ ਐਡਵੋਕੇਟ ਸਾਹਿਬ।
ਸਰ, ਅੱਜ ਕਿੰਨੀ ਕੁ ਮਨ ਨੂੰ ਸ਼ਾਂਤੀ ਮਿਲੀ ਅੱਜ ਇੱਥੇ ਆਏ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮਨ 'ਚ ਇੰਨੀ ਕੁ ਸ਼ਾਂਤੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਜਦੋਂ ਤੁਸੀਂ ਗੁਰੂ ਘਰ ਬਾਰੇ ਸੋਚ ਲਿਆ, ਸ਼੍ਰੀ ਹਰਿਮੰਦਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਸੋਚ ਲਿਆ, ਤੁਹਾਡੇ ਮਨ 'ਚ ਤੁਸੀਂ ਜਾਣਾ ਆ, ਤੁਹਾਡੇ ਉਸ ਟਾਈਮ ਹੀ ਮਨ 'ਚ ਸ਼ਾਂਤੀ ਆਣੀ ਸਟਾਰਟ ਹੋ ਜਾਂਦੀ ਹੈ। ਜਦੋਂ ਤੁਸੀਂ ਗੁਰੂ ਘਰ ਪਹੁੰਚ ਗਏ, ਤੁਹਾਡੇ ਸਾਰੇ ਕਸ਼ਟ ਦੂਰ ਹੋ ਗਏ, ਤੁਹਾਡੀਆਂ ਸਾਰੀਆਂ ਚਿੰਤਾ ਦੂਰ ਹੋ
ਕੰਮ ਕੀਤੇ ਜਾ ਰਹੇ ਹਿਊਮਨ ਰਾਈਟ ਵੱਲੋਂ, ਕਿਸ ਤਰ੍ਹਾਂ ਨੌਜਵਾਨਾਂ ਨੂੰ ਕੀ ਅਵੇਅਰਨੈਸ ਕੀਤੀ ਜਾ ਰਹੀ, ਕੋਈ ਅਵੇਅਰਨੈਸ ਕੰਮ ਕੀਤੇ?
ਗਈਆਂ। ਅਸੀਂ ਸਾਡੇ ਇੰਟਰਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਵੱਲੋਂ ਅਸੀਂ ਸਕੂਲ, ਕਾਲਜਾਂ, ਯੂਨੀਵਰਸਿਟੀ ਸੈਮੀਨਾਰ ਲਾਈਦੇ ਆ ਜੀ।
ਕਿਸ ਸੈਮੀਨਾਰ ਕਿਸ ਚੀਜ਼ ਦੇ ਹੁੰਦੇ ਜੀ ਉਹ?
ਸੈਮੀਨਾਰ ਅਵੇਅਰਨੈਸ ਸੈਮੀਨਾਰ ਹੁੰਦੇ ਆ ਜੀ, ਨਸ਼ੇ ਨੂੰ ਖਤਮ ਕਰਨ ਵਾਸਤੇ। ਸਾਡੇ ਅ, ਜਿਹੜੀ ਐਡਵੋਕੇਟਸ ਟੀਮ ਕਾਨੂੰਨ ਦੀ ਜਿਹੜੇ ਅ, ਆਪਣੇ ਢੰਗ ਨਾਲ ਸਮਝਾਉਂਦੇ ਨੇ ਤੇ ਲੋਕਾਂ ਨੂੰ ਅਵੇਅਰ ਕਰਦੇ ਨੇ ਕਿ ਨਸ਼ਾ ਕਰਨਾ ਬਹੁਤ ਅ, ਖ- ਅ, ਭਿਆਨਕ ਬਿਮਾਰੀ ਹੈ, ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ ਤੇ ਕਾਨੂੰਨ ਦਾ ਸਾਥ ਦੇਣਾ ਚਾਹੀਦਾ ਹੈ ਤੇ ਲੋਕਾਂ ਨੂੰ ਅਵੇਅਰ ਕਰਦੇ ਆ, ਜਿੱਥੇ ਕੋਈ ਨਸ਼ਾ ਕਰਦਾ ਆ, ਕਾਨੂੰਨ ਦਾ ਸਾਥ ਦਿਓ, ਪ੍ਰਸ਼ਾਸਨ ਨੂੰ ਇਤਲਾਹ ਕਰੋ ਤਾਂ ਜੋ ਕਿ ਕਾਨੂੰਨ ਰੋਕਿਆ ਜਾ ਸਕੇ।